ਪਤੀ ਤੋਂ ਤੰਗ ਆ ਕੇ ਵਿਆਹੁਤਾ ਨੇ ਚੁੱਕਿਆ ਖੌਫਨਾਕ ਕਦਮ।
ਸਾਡੀ ਕੁੜੀ ਪਰਸੋਂ ਦੀ ਸਾਨੂੰ ਮਿਲ ਨਹੀਂ ਸੀ ਰਹੀ, ਉਹਨੇ ਨਹਿਰ 'ਚ ਛਾਲ ਮਾਰਤੀ ਸੀ ਜੀ।
ਨਹਿਰ 'ਚ ਛਾਲ ਮਾਰ ਕੇ ਜੀਵਨ ਲੀਲਾ ਕੀਤੀ ਸਮਾਪਤ।
ਪਹਿਲਾਂ ਵੀ ਉਹ ਕਰਦਾ ਰਹਿੰਦਾ ਸੀ ਝਗੜੇ, ਉਹ ਚੱਲੀ ਜਾਂਦੀ ਸੀ, ਕਹਿੰਦੀ ਸੀ ਮੈਂ ਬੱਚਿਆਂ ਦੇ ਸਿਰ ਤੇ ਕੱਟ ਲਾਂਗੀ ਜੀ।
ਪਰਿਵਾਰ ਦਾ ਦੋਸ਼ ਕਿ ਖੌਫਨਾਕ ਕਦਮ ਚੁੱਕਣ ਲਈ ਪਤੀ ਵੱਲੋਂ ਕੀਤਾ ਗਿਆ ਸੀ ਮਜਬੂਰ।
ਜਿਹੜੇ ਬੰਦੇ ਨੇ ਉਹਨੂੰ ਇੱਕ ਵਾਰੀ ਰੱਖਿਆ ਨਹੀਂ ਹੈਗਾ, ਅਸੀਂ ਡੈੱਡ ਬੋਡੀ ਉਹਨੂੰ ਨਹੀਂ ਦੇਣੀ ਨਹੀਂ ਹੈਗੀ।
ਪਰਿਵਾਰ ਦਾ ਕਹਿਣਾ, ਜਦੋਂ ਤੱਕ ਪਤੀ ਤੇ ਨਹੀਂ ਹੁੰਦੀ ਸਖਤ ਕਾਰਵਾਈ, ਉਦੋਂ ਤੱਕ ਮ੍ਰਿਤਕ ਦੇਹ ਦਾ ਨਹੀਂ ਕਰਾਂਗੇ ਅੰਤਿਮ ਸੰਸਕਾਰ।
ਤੇ ਬੱਚੇ ਵੀ ਕਹਿੰਦੇ ਨੇ ਸਾਨੂੰ ਸਾਡੀ ਮਾਂ ਦੇ ਲਈ ਇਨਸਾਫ ਚਾਹੀਦਾ, ਤੇ ਉਹਦਾ ਹਸਬੈਂਡ ਏ ਉਹ ਵੀ ਬਿਲਕੁਲ ਨਹੀਂ ਆਇਆ ਹੈਗਾ ਸਾਡੇ ਨਾਲ। ਜੇ ਉਹ ਸੱਚਾ ਹੁੰਦਾ ਇੱਕ ਵਾਰੀ ਸਾਡੇ ਨਾਲ ਆ ਕੇ ਖੜਦਾ।
ਉਹਦੇ ਘਰ ਪਰਿਵਾਰ 'ਚ ਜਿੰਨੇ ਮੈਂਬਰ ਨੇ ਸਭ ਸਭ ਮੌਜੂਦ ਸੀਗੇ, ਸਭ ਰੋਕ ਸਕਦੇ ਸੀਗੇ, ਸਭ ਨੂੰ ਬਰਾਬਰ ਦੀ ਸਜ਼ਾ ਮਿਲਣੀ।
ਕੀ ਸਾਨੂੰ ਨਹੀਂ ਪਤਾ ਕੀ ਹੋਇਆ ਜੀ, ਕੀ ਨਹੀਂ ਉਹਨੇ ਕੀਤਾ, ਸਾਨੂੰ ਤੇ ਬਸ ਇਹੀ ਪਤਾ ਲੱਗਿਆ ਵੀ ਉਹ ਨਹਿਰ 'ਚ ਛਾਲ ਮਾਰਤੀ।
ਉਹਨੇ ਪਤਾ ਨਹੀਂ ਐਸਾ ਕੀ ਮਜਬੂਰ ਕੀਤਾ, ਕੁੱਟਿਆ ਮਾਰਿਆ, ਜਿਹੜਾ ਕੁੜੀ ਨੂੰ ਆਹ ਕਦਮ ਚੁਕਾਤਾ। ਤੇ ਜੇ ਕੁੜੀ ਨੂੰ ਰੋਕ ਵੀ ਸਕਦਾ ਸੀ ਜੀ, ਪਿੱਛੇ ਜਾ ਸਕਦਾ ਸੀ ਕੁੜੀ ਦੇ ਘਰੋਂ, ਉਹਦੇ ਕੋਲੋਂ ਗਈ ਹੈ ਕੁੜੀ। ਬੈਠ ਕੇ ਹੀ ਸਮਝੌਤੇ ਕਰ ਲਏ, ਭੈਣ ਭਰਾ ਇਕੱਠੇ ਕਰਕੇ ਅਸੀਂ ਸਮਝੌਤਾ ਕਰ ਲੈਂਦੇ ਸੀ, ਕਹਿ ਦਿੰਦਾ ਸੀ ਹੁਣ ਅੱਗੇ ਤੋਂ ਨਹੀਂ ਹੋਏਗਾ, ਮਾਫੀ ਮੰਗ ਲੈਂਦਾ ਸੀ।
ਬੈਠ ਕੇ ਸਮਝੌਤਾ ਕਰ ਲੈਂਦੇ ਹਾਂਜੀ
ਪਰ ਹੁਣ ਤੇ ਉਹਨੇ ਜ਼ਿਆਦਾ ਹੀ ਹੱਦ ਪਾਰ ਕਰਤੀ।
ਹਾਂਜੀ। ਸਾਡੀ ਧੀ ਬੱਚਿਆਂ ਕਰਕੇ ਬੈਠੀ ਸੀ।
ਚੌਦਾਂ ਸਾਲ ਵਿਆਹ ਨੂੰ ਹੋ ਗਏ ਨੇ, ਬਿਲਕੁਲ ਬਸ ਆਪਣੇ ਬੱਚਿਆਂ ਦੇ ਸਿਰ ਤੇ ਟਾਈਮ ਕੱਟ ਰਹੀ ਸੀ ਵੀ ਮੇਰੇ ਬੱਚੇ ਵੱਡੇ ਹੋ ਜਾਣਗੇ, ਮੈਂ ਉਹਨਾਂ ਦੇ ਸਿਰ ਤੇ ਟਾਈਮ ਕੱਟ ਲਾਂਗੀ, ਵੀ ਚਲੋ ਲੜਦਾ ਲੜੀ ਜਾਂਦੇ। ਉਹਦੀਆਂ ਨਣਦਾਂ ਸੀ, ਆ ਕੇ ਕਲੇਸ਼ ਕਰਦੀਆਂ ਸੀ, ਸਿਖਾਉਂਦੀਆਂ ਸੀਗੀਆਂ, ਤੇ ਬ ਉਹ ਲਾਈ ਲੱਗ ਸੀ, ਉਹ ਪਿੱਛੇ ਲੱਗ ਕੇ ਲੜਾਈ ਕਰਦਾ ਸੀਗਾ।
ਤੇਰਾਂ ਤਰੀਕ ਨੂੰ ਸਾਨੂੰ ਰਿਪੋਰਟ ਲਿਖਾ ਕੇ ਗਏ ਸੀਗੇ ਰਮਨੀਤ ਕੌਰ ਕੁੜੀ, ਜਿਹੜੀ ਕਿ ਮਤਲਬ ਕਿ ਸਾਡੀ ਜਿਹੜੀ ਲੜਕੀ ਹੈ, ਉਹਨੇ ਨਹਿਰ 'ਚ ਛਾਲ ਮਾਰਤੀ ਹੈ ਅਤੇ ਉਹ ਰਿਪੋਰਟ ਅਸੀਂ ਅਸੀਂ ਲਿਖੀ ਹੋਈ ਸੀ। ਉਹਦੇ ਅਸੀਂ ਕੈਮਰੇ ਵਗੈਰਾ ਸਾਰੇ ਚੈੱਕ ਕਰ ਰਹੇ ਸੀਗੇ, ਬਾਕੀ ਜਿਵੇਂ ਵੀ ਅਸੀਂ ਤਫਤੀਸ਼ ਕਰ ਰਹੇ ਸੀਗੇ ਅਤੇ ਅੱਜ ਉਹਨਾਂ ਦੀ ਬੋਡੀ ਮਿਲੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। RAJPURA ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਜਿੱਥੇ ਕਿ ਘਰੇਲੂ ਕਲੇ*ਸ਼ ਤੋਂ ਪਰੇਸ਼ਾਨ ਇੱਕ ਵਿਆਹੁਤਾ ਦੇ ਵੱਲੋਂ ਜੀਵਨ ਲੀਲਾ ਜਿਹੜੀ ਹੈ ਸਮਾਪਤ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਇਸ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਗਈ ਸੀ ਅਤੇ ਇਹ ਉਦੋਂ ਤੋਂ ਹੀ ਲਾਪਤਾ ਸੀ, ਪਰ ਅੱਜ ਇਸ ਦੀ ਜਿਹੜੀ ਹੈ ਮ੍ਰਿਤਕ ਦੇਹ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਉੱਥੇ ਹੀ ਪਰਿਵਾਰ ਦੇ ਵੱਲੋਂ ਪਤੀ ਦੇ ਉੱਪਰ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਸ ਦੇ ਵੱਲੋਂ ਸਾਡੀ ਕੁੜੀ ਨੂੰ ਹਮੇਸ਼ਾ ਹੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਅਤੇ ਪਹਿਲਾਂ ਵੀ ਇਹ ਲੜਾਈ ਝਗੜੇ ਕਰਦਾ ਸੀ, ਪਰ ਪਰਿਵਾਰ ਜਿਹੜਾ ਹੈ ਗੱਲਬਾਤ ਕਰਕੇ ਮਸਲਾ ਸੁਲਝਾ ਲੈਂਦੇ ਸੀ। ਪਰ ਹੁਣ ਤਾਂ ਹੱਦ ਹੋ ਗਈ ਜਦੋਂ ਪਤੀ ਦੇ ਵੱਲੋਂ ਆਪਣੀ ਹੀ ਪਤਨੀ ਨੂੰ ਆਤਮ ਹੱਤਿਆ ਕਰਨ ਦੇ ਲਈ ਇਸ ਪਤੀ ਦੇ ਵੱਲੋਂ ਮਜਬੂਰ ਕੀਤਾ ਗਿਆ। ਇਹ ਪਰਿਵਾਰ ਦੇ ਵੱਲੋਂ ਵੱਡੇ ਦੋਸ਼ ਲਗਾਏ ਜਾ ਰਹੇ ਨੇ। ਤਾਂ ਲਾਪਤਾ ਔਰਤ ਦੀ ਲਾਸ਼ ਜਿਹੜੀ ਹੈ ਹੁਣ ਨਹਿਰ ਚੋਂ ਬਰਾਮਦ ਹੋਈ ਹੈ। ਪਰਿਵਾਰ ਦਾ ਕਹਿਣਾ ਕਿ ਅਸੀਂ ਉਦੋਂ ਤੱਕ ਅੰਤਿਮ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਪਤੀ ਤੇ ਸਖਤ ਤੋਂ ਸਖਤ ਕਾਰਵਾਈ ਨਹੀਂ ਹੁੰਦੀ, ਉਸ ਤੇ ਪਰਚਾ ਨਹੀਂ ਦਰਜ ਹੁੰਦਾ। ਤਾਂ ਇਹ ਪਰਿਵਾਰ ਦੇ ਵੱਲੋਂ ਵੱਡੇ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ। ਤਾਂ ਅਕਸਰ ਹੀ ਆਪਾਂ ਦੇਖਦੇ ਸੀ ਕਿ ਦਾਜ ਦਹੇਜ ਦੇ ਲਈ ਔਰਤ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਪਰ ਹੁਣ ਲੜਕੀਆਂ ਦੇ ਵੱਲੋਂ ਘਰੇਲੂ ਕਲੇ*ਸ਼ ਤੋਂ ਪਰੇਸ਼ਾਨ ਹੋ ਕੇ ਇਹ ਜਿਹੜੇ ਨੇ ਕਦਮ ਚੁੱਕੇ ਜਾ ਰਹੇ ਨੇ। ਇਹ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਘਰੇਲੂ ਕਲੇ*ਸ਼ ਤੋਂ ਤੰਗ ਆ ਕੇ ਕਈ ਔਰਤਾਂ ਦੇ ਵੱਲੋਂ ਇਹ ਕਦਮ ਚੁੱਕੇ ਗਏ ਨੇ। ਤਾਂ ਹੁਣ RAJPURA ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵਿਆਹੁਤਾ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜਿਹੜੀ ਹੈ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਤਾਂ ਦੱਸਿਆ ਜਾ ਰਿਹਾ ਕਿ ਇਸ ਔਰਤ ਦੇ ਦੋ ਬੱਚੇ ਨੇ, ਤਾਂ ਹੁਣ ਦੋ ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਗਿਆ, ਜਿਨ੍ਹਾਂ ਦੇ ਸਹਾਰੇ ਉਹ ਜ਼ਿੰਦਗੀ ਕੱਟਦੀ ਸੀ, ਤਾਂ ਉਹੀ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਹਮੇਸ਼ਾ ਲਈ ਰੁਖਸਤ ਹੋ ਗਈ। ਤਾਂ ਉੱਥੇ ਪਰਿਵਾਰ ਦੇ ਵੱਲੋਂ ਪਤੀ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਅਕਸਰ ਹੀ ਇਹ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਦਾ ਸੀ ਤੇ ਆਖਿਰਕਾਰ ਮਜਬੂਰ ਹੋ ਕੇ ਇਸ ਨੂੰ ਅਜਿਹਾ ਕਦਮ ਚੁੱਕਣਾ ਪਿਆ ਕਿ ਆਪਣੀ ਜਾਨ ਹੀ ਇਸ ਨੂੰ ਗਵਾਉਣੀ ਪਈ। ਤਾਂ ਇਸ ਸੰਬੰਧੀ ਉੱਥੇ ਮੌਜੂਦ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਲਾਸ਼ ਸਾਨੂੰ ਦਿੱਤੀ ਜਾਵੇ, ਅਸੀਂ ਸਹੁਰੇ ਪਰਿਵਾਰ ਨੂੰ ਸਾਡੀ ਲੜਕੀ ਦਾ ਅੰਤਿਮ ਸੰਸਕਾਰ ਨਹੀਂ ਕਰਨ ਦੇਵਾਂਗੇ, ਅਸੀਂ ਆਪਣੀ ਧੀ ਦਾ ਖੁਦ ਜਿਹੜਾ ਹੈ ਅੰਤਿਮ ਸੰਸਕਾਰ ਕਰਾਂਗੇ। ਉੱਥੇ police ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਪੂਰੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਜਾਵੇਗੀ। ਤਾਂ ਇਸ ਸੰਬੰਧੀ ਉੱਥੇ ਮੌਜੂਦ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜਸਵਿੰਦਰ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਰਾਜਪੁਰੇ ਦੀ ਰਹਿਣ ਵਾਲੀ ਹਾਂ।
ਆ
ਮੈਂ ਅਮਨ ਕੌਰ ਦੀ ਭੈਣ ਹਾਂ।
ਓਕੇ, ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਇਹੀ ਮੰਗ ਕਰਨੀ ਆ ਜੀ, ਮੇਰੀ ਭੈਣ ਨੂੰ ਇਨਸਾਫ ਮਿਲੇ। ਬਸ ਮੇਰੀ ਭੈਣ ਨੂੰ ਇਨਸਾਫ ਮਿਲੇ, ਜੋ ਸਾਡੀ ਧੀ ਨਾਲ ਹੋਇਆ ਉਹਨੂੰ ਬਸ ਇਨਸਾਫ ਮਿਲੇ ਬਸ।
ਤੁਹਾਡੀ ਭੈਣ ਨਾਲ ਕੋਈ ਪਹਿਲਾਂ ਵੀ ਝਗੜੇ ਹੁੰਦੇ ਰਹਿੰਦੇ ਸੀ ਇਹਨਾਂ ਦੇ ਹਸਬੈਂਡ ਨਾਲ?
ਹਾਂਜੀ, ਪਹਿਲਾਂ ਵੀ ਉਹ ਕਰਦਾ ਰਹਿੰਦਾ ਸੀ ਝਗੜੇ। ਉਹ ਚੱਲੀ ਜਾਂਦੀ ਸੀ, ਕਹਿੰਦੀ ਸੀ ਮੈਂ ਬੱਚਿਆਂ ਦੇ ਸਿਰ ਤੇ ਕੱਟ ਲਾਂਗੀ ਜੀ, ਬੱਚਿਆਂ ਦੇ ਸਿਰ ਤੇ ਕੱਟ ਲਾਂਗੀ। ਪਰ ਐਤਕੀ ਸਾਨੂੰ ਨਹੀਂ ਪਤਾ ਕੀ ਹੋਇਆ ਜੀ, ਕੀ ਨਹੀਂ ਉਹਨੇ ਕੀਤਾ। ਸਾਨੂੰ ਤੇ ਬਸ ਇਹੀ ਪਤਾ ਲੱਗਿਆ ਵੀ ਉਹ ਨਹਿਰ 'ਚ ਛਾਲ ਮਾਰਤੀ।
ਕੋਈ ਪਹਿਲਾਂ ਵੀ police ਕੋਲ ਮਾਮਲਾ ਭੇਜਿਆ ਤੁਸੀਂ ਇਸ ਸੰਬੰਧੀ, ਜਦ ਤੁਸੀਂ ਕਹਿ ਰਹੇ ਹੋ ਪਹਿਲਾਂ ਵੀ
ਨਹੀਂ ਨਹੀਂ,
ਨਹੀਂ ਜੀ, ਨਹੀਂ ਜੀ,
ਝਗੜੇ ਹੋਏ ਨੇ?
ਬੈਠ ਕੇ ਹੀ ਸਮਝੌਤੇ ਕਰ ਲਏ ਜੀ, ਭੈਣ ਭਰਾ ਇਕੱਠੇ ਕਰਕੇ ਅਸੀਂ ਸਮਝੌਤਾ ਕਰ ਲੈਂਦੇ ਸੀ, ਕਹਿ ਦਿੰਦਾ ਸੀ ਹੁਣ ਅੱਗੇ ਤੋਂ ਨਹੀਂ ਹੋਏਗਾ, ਮਾਫੀ ਮੰਗ ਲੈਂਦਾ ਸੀ, ਪਰ ਹੁਣ ਤੇ ਉਹਨੇ ਜ਼ਿਆਦਾ ਹੀ ਹੱਦ ਪਾਰ ਕਰਤੀ।
ਸ ਬੈਠ ਕੇ ਸਮਝੌਤਾ ਕਰ ਲੈਂਦੇ। ਹਾਂਜੀ ਹਾਂਜੀ। ਸਾਡੀ ਧੀ ਬੱਚਿਆਂ ਕਰਕੇ ਬੈਠੀ ਸੀ, ਮੇਰੇ ਬੱਚੇ ਪਲ ਜਾਣਗੇ ਜੀ, ਮੇਰੇ ਬੱਚੇ ਪਲ ਜਾਣਗੇ, ਪਰ ਇਹ ਨਹੀਂ ਸੀ ਪਤਾ ਸਾਡੀ ਧੀ ਨਾਲ ਅੱਜ ਇਹ ਕੁਛ ਹੋ ਜਾਣਾ। ਅਸੀਂ ਤਾਂ ਬਸ ਇਹੀ ਹੱਥ ਜੋੜ ਕੇ ਅਰਦਾਸ ਕਰਨੇ ਆ, ਇਹੀ ਕਹਿੰਦੇ ਆ ਵੀ ਸਾਡੀ ਧੀ ਨੂੰ ਇਨਸਾਫ ਮਿਲੇ ਜੀ, ਬਸ ਅਸੀਂ ਹੋਰ
ਅਸੀਂ ਆਪਣੀ ਬੱਚੀ ਦੀ ਡੈੱਡ ਬੋਡੀ ਅਸੀਂ ਲੈ ਕੇ ਜਾਣੀ ਹੈ, ਅਸੀਂ ਦੇਣੀ ਨਹੀਂ ਹੈਗੀ,
ਜਿਹੜੀ ਡੈੱਡ ਬੋਡੀ ਹੈ ਉਹ ਅਸੀਂ ਆਪ ਇੱਥੇ ਲੈ ਕੇ।
ਕੁਛ ਨਹੀਂ ਬਸ। ਹਾਂਜੀ।
ਆਪ ਲੈ ਕੇ ਜਾਣੀ ਹੈ ਜੀ ਅਸੀਂ।
ਕੀ ਨਾਮ ਹੈ ਤੁਹਾਡਾ?
ਨਵਨੀਤ ਕੌਰ।
ਮੈਂ ਤੁਹਾਡੇ ਕੀ ਲੱਗਦੇ ਸੀ?
ਮੇਰੇ ਮਾਸੀ ਜੀ ਸੀਗੇ ਉਹ।
ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਾਂਗੀ ਕਿ ਜਿਹੜੀ ਡੈੱਡ ਬੋਡੀ ਹੈ ਉਹ ਸਾਨੂੰ ਮਿਲਣੀ ਚਾਹੀਦੀ ਹੈ। ਅਸੀਂ ਆਪਣੇ ਨਾਲ ਲੈ ਕੇ ਜਾਵਾਂਗੇ, ਅਸੀਂ ਉਹਨਾਂ ਦੇ ਨਾਲ ਨਹੀਂ ਲੈ ਕੇ ਭੇਜਣੀ ਹੈਗੀ। ਜਿਹੜੇ ਬੰਦੇ ਨੇ ਉਹਨੂੰ ਇੱਕ ਵਾਰੀ ਰੱਖਿਆ ਨਹੀਂ ਹੈਗਾ, ਅਸੀਂ ਡੈੱਡ ਬੋਡੀ ਉਹਨਾਂ ਨੂੰ ਨਹੀਂ ਦੇਣੀ ਨਹੀਂ ਹੈਗੀ। ਅਤੇ ਦੂਜੀ ਮੰਗ ਇਹ ਹੈ ਕਿ ਸਾਨੂੰ ਇਨਸਾਫ ਮਿਲੇ, ਉਹਨੂੰ ਸਜ਼ਾ ਹੋਵੇ। ਉਹਦੇ ਘਰ ਪਰਿਵਾਰ 'ਚ ਜਿੰਨੇ ਮੈਂਬਰ ਨੇ ਸਭ ਸਭ ਮੌਜੂਦ ਸੀਗੇ, ਸਭ ਰੋਕ ਸਕਦੇ ਸੀਗੇ, ਸਭ ਨੂੰ ਬਰਾਬਰ ਦੀ ਸਜ਼ਾ ਮਿਲਣੀ। ਜਿੰਨੀ ਵੀ ਕਾਰਵਾਈ ਬਣਦੀ ਹੈ, police ਨੂੰ ਮੇਰੀ ਇਹੀ ਮੰਗ ਹੈ ਵੀ ਇੱਕ ਵਾਰੀ ਕਾਰਵਾਈ ਕਰਕੇ ਉਹਨਾਂ 'ਤੇ ਐਫ ਆਈ ਆਰ ਦਰਜ ਕਰਨ, ਐਫ ਆਈ ਆਰ ਦਰਜ ਕਰਕੇ ਜੋ ਵੀ ਉਹਨਾਂ ਦੀ ਜਿੰਨੀ ਵੀ ਸਜ਼ਾ ਬਣਦੀ ਹੈ ਉਹਨਾਂ ਨੂੰ ਕਰਵਾਈ ਜਾਵੇ।
ਇਸ ਸੰਬੰਧੀ ਤੁਸੀਂ ਦਰਖਾਸਤ ਅ, ਦਿੱਤੀ ਦਿਓ?
ਹਾਂਜੀ, ਮੈਂ ਗੰਡਿਆ ਖੇੜੀ ਦੇ ਵਿੱਚ ਏ ਐਸ I Ram Singh ਹੈ, ਉਹਨਾਂ ਦੇ ਕੋਲ ਮੈਂ ਗਈ ਸੀਗੀ, ਉਹਨਾਂ ਦੇ ਕੋਲ ਮੈਂ ਲਿਖਵਾਈ ਹੈ, ਬਟ ਉਹਨਾਂ ਨੇ ਹਾਲੇ ਕੱਚੀ ਕੱਟੀ ਸੀਗੀ। ਕਹਿੰਦੇ ਸੀਗੇ ਜਦ ਤੱਕ ਡੈੱਡ ਬੋਡੀ ਨਹੀਂ ਮਿਲਦੀ ਉਦੋਂ ਤੱਕ ਅਸੀਂ ਐਫ ਆਈ ਆਰ ਕਰ ਨਹੀਂ ਸਕਦੇ, ਬਟ ਹੁਣ ਐਫ ਆਈ ਕਰ ਸਕਦੇ ਨੇ, ਡੈੱਡ ਬੋਡੀ ਮਿਲ ਗਈ ਹੈ, ਐਫ ਆਈ ਆਰ ਵੀ ਉਹਨਾਂ ਨੂੰ ਕੱਟਣੀ, ਮਤਲਬ ਕਿ ਇਹੀ ਹੈ ਵੀ ਕੱਟ ਦੇਣ, ਇੱਕ ਵਾਰੀ ਐਫ ਆਈ ਆਰ ਕੱਟ ਕੱਟ ਦੇਣ। ਅਸੀਂ ਸੰਸਕਾਰ ਵੀ ਉਦੋਂ ਤੱਕ ਕਰਾਂਗੇ ਨਹੀਂ ਜਦੋਂ ਤੱਕ ਸਾਨੂੰ ਇਹ ਨਹੀਂ ਹੁੰਦਾ, ਜਦ ਤੱਕ ਉਹ ਅਰੈਸਟ ਨਹੀਂ ਹੁੰਦਾ, ਅਸੀਂ ਉਦੋਂ ਤੱਕ ਸੰਸਕਾਰ ਵੀ ਨਹੀਂ ਕਰਨਾ ਹੈਗਾ ਉਹਨਾਂ ਦਾ।
ਠੀਕ
ਡੈੱਡ ਬੋਡੀ ਅਸੀਂ ਇਹਨਾਂ ਨੂੰ ਦੇਣੀ ਨਹੀਂ, ਅਸੀਂ ਆਪਣੀ।
ਹੈ। ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਬੇਅੰਤ ਕੌਰ ਜੀ।
ਆਹ ਹਸਪਤਾਲ ਦੇ ਵਿੱਚ ਪਹੁੰਚੇ ਹੋ, ਕੀ ਕਾਰਨ ਹੈ?
ਇਹ ਜੀ ਸਾਡੀ ਕੁੜੀ ਪਰਸੋਂ ਦੀ ਸਾਨੂੰ ਮਿਲ ਨਹੀਂ ਸੀ ਰਹੀ, ਉਹਨੇ ਨਹਿਰ 'ਚ ਛਾਲ ਮਾਰਤੀ ਸੀ ਜੀ। ਅਸੀਂ ਬਸ ਉਹਨੂੰ ਵੇ ਲੱਭ ਰਹੇ ਸੀਗੇ, ਸਾਡੇ ਨਾਲ ਕੋਈ ਨਹੀਂ ਤੁਰਿਆ ਹੈਗਾ ਉਹਨਾਂ ਦੇ ਘਰ 'ਚੋਂ, ਕੁੜੀ ਦੇ ਸਹੁਰੇ ਪਰਿਵਾਰ 'ਚੋਂ। ਅਸੀਂ ਬਸ ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਆ ਕਿ ਸਾਡੀ ਕੁੜੀ ਲਈ ਇਨਸਾਫ ਚਾਹੀਦਾ। ਉਹਦੇ ਨਿੱਕੇ ਨਿੱਕੇ ਦੋ ਬੱਚੇ ਸੀ ਜੀ, ਤੇ ਬੱਚੇ ਬਹੁਤ ਰੋਂਦੇ ਨੇ, ਬੱਚਿਆਂ ਨੂੰ ਇਨਸਾਫ ਚਾਹੀਦਾ। ਬੱਚੇ ਵੀ ਕਹਿੰਦੇ ਨੇ ਸਾਨੂੰ ਸਾਡੀ ਮਾਂ ਦੇ ਲਈ ਇਨਸਾਫ ਚਾਹੀਦਾ। ਤੇ ਉਹਦਾ ਹਸਬੈਂਡ ਏ, ਉਹ ਵੀ ਬਿਲਕੁਲ ਨਹੀਂ ਆਇਆ ਹੈਗਾ ਸਾਡੇ ਨਾਲ। ਜੇ ਉਹ ਸੱਚਾ ਹੁੰਦਾ, ਇੱਕ ਵਾਰੀ ਸਾਡੇ ਨਾਲ ਆ ਕੇ ਖੜਦਾ। ਬਸ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਸਾਡੀ ਧੀ ਨੂੰ ਇਨਸਾਫ ਮਿਲਣਾ ਚਾਹੀਦਾ।
ਕਾਰਨ ਕੀ ਹੈ ਸੁਸਾਈਡ ਦਾ?
ਕਾਰਨ ਸਰ ਇਹ ਸੀਗਾ ਕਿਉਂਕਿ ਪਰੇਸ਼ਾਨ ਤਾਂ ਉਹਨੂੰ ਸ਼ੁਰੂ ਤੋਂ ਹੀ ਕਰਦਾ ਸੀ। ਇੱਕ ਦੋ ਵਾਰ ਲੜਾਈ ਝਗੜੇ ਹੋਏ ਨੇ, ਚਲੋ ਬੈਠ ਕੇ ਸਮਝੌਤਾ ਹੋ ਜਾਂਦਾ ਸੀਗਾ। ਉਸ ਤੋਂ ਬਾਅਦ ਹੁਣ ਤੇ ਉਹਨੇ ਪਤਾ ਨਹੀਂ ਐਸਾ ਕੀ ਮਜਬੂਰ ਕੀਤਾ, ਕੁੱਟਿਆ ਮਾਰਿਆ, ਜਿਹੜਾ ਕੁੜੀ ਨੂੰ ਆਹ ਕਦਮ ਚੁਕਾਤਾ। ਤੇ ਜੇ ਕੁੜੀ ਨੂੰ ਰੋਕ ਵੀ ਸਕਦਾ ਸੀ ਜੀ, ਪਿੱਛੇ ਜਾ ਸਕਦਾ ਸੀ ਕੁੜੀ ਦੇ ਘਰੋਂ, ਉਹਦੇ ਕੋਲੋਂ ਗਈ ਹੈ ਕੁੜੀ, ਉਹਨੂੰ ਰੋਕ ਸਕਦਾ ਸੀ, ਪਰ ਇਹਨਾਂ ਨੇ ਕਿਸੇ ਨੇ ਪਰਿਵਾਰ ਚੋਂ ਕਿਸੇ ਨੇ ਰੋਕਿਆ ਨਹੀਂ ਹੈਗਾ ਜੀ।
ਕੀ ਨਾਮ ਹੈ ਉਹਨਾਂ ਦੇ ਹਸਬੰਡ ਦਾ, ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਸਾਲ ਪਿੰਡ ਦੇ ਰਹਿਣ ਵਾਲੇ ਨੇ ਜੀ, ਨਾਮ ਉਹਦਾ ਬਲਕਾਰ ਸਿੰਘ ਏ ਤੇ ਕੁੜੀ ਦਾ ਨਾਂ ਅਮਨ ਕੌਰ ਏ ਜੀ। ਚੌਦਾਂ ਸਾਲ ਵਿਆਹ ਨੂੰ ਹੋ ਗਏ ਨੇ। ਬਿਲਕੁਲ ਬਸ ਆਪਣੇ ਬੱਚਿਆਂ ਦੇ ਸਿਰ ਤੇ ਟਾਈਮ ਕੱਟ ਰਹੀ ਸੀ ਵੀ ਮੇਰੇ ਬੱਚੇ ਵੱਡੇ ਹੋ ਜਾਣਗੇ, ਮੈਂ ਉਹਨਾਂ ਦੇ ਸਿਰ ਤੇ ਟਾਈਮ ਕੱਟ ਲਾਂਗੀ, ਵੀ ਚਲੋ ਲੜਦਾ ਲੜੀ ਜਾਂਦੇ। ਪਰ ਹੁਣ ਤਾਂ ਉਹਨੇ ਹੱਦ ਹੀ ਪਾਰ ਕਰ ਦਿੱਤੀ ਜੇ ਸਾਡੀ ਕੁੜੀ ਆਪਣੀ ਜਾਨ ਦੇਣ ਤੱਕਰ ਹੋ ਗਈ। ਤੇ ਉਹਨੂੰ ਇਹ ਚਾਹੀਦਾ ਸੀ ਵੀ ਇੱਕ ਵਾਰੀ ਉਹਦੇ ਪਿੱਛੇ ਜਾਂਦਾ, ਉਹਨੂੰ ਰੋਕਦਾ। ਜਦੋਂ ਘਰੋਂ ਉਹਦੇ ਨਾਲ ਉਹਦੇ ਕੋਲੋਂ ਨਿਕਲੀ ਏ ਤੇ ਉਹਨੂੰ ਰੋਕ ਸਕਦਾ ਸੀ। ਘਰ ਉਹਦੀ ਦਰਾਣੀ ਵੀ ਸੀ, ਸਾਰੇ ਹੀ ਸੀਗੇ, ਉਹਨੂੰ ਰੋਕ ਸਕਦੇ ਸੀ, ਪਰ ਕਿਸੇ ਨੇ ਰੋਕਿਆ ਨਹੀਂ।
ਹਾਂਜੀ, ਸਾਨੂੰ ਤਾਂ ਬਸ ਇਹੀ ਹੈ ਵੀ ਸਾਨੂੰ ਇਨਸਾਫ ਚਾਹੀਦਾ, ਹੋਰ ਸਾਨੂੰ ਕੁਛ ਨਹੀਂ। ਬਸ ਸਾਡੀ ਧੀ ਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ।
ਇਨਸਾਫ ਕਿਸ ਤਰ੍ਹਾਂ, ਕੀ ਮੰਗ ਕਰਦੇ ਹੋ? ਇਨਸਾਫ ਕਿਸ ਕੀ ਇਨਸਾਫ ਮਿਲਣਾ ਚਾਹੀਦਾ ਤੁਹਾਨੂੰ?
ਬਸ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ, ਘਰ ਵਾਲੇ ਨੂੰ ਜਿਹਨੇ ਪਰੇਸ਼ਾਨ ਕੀਤਾ ਜੀ।
ਕਿਹਨੂੰ ਜੀ?
ਜੇ ਪਰੇਸ਼ਾਨ ਕੀਤਾ ਜੀ ਤਾਂ ਹੀ ਉਹਨੇ ਅੱਜ ਕਦਮ ਚੱਕਿਆ, ਤੇ ਜਿਹੜਾ ਘਰੋਂ ਖੁਸ਼ ਹੁੰਦਾ ਬੰਦਾ ਉਹ ਕਦਮ ਇਹ ਕਦੇ ਨਹੀਂ ਚੱਕਦਾ, ਆਪਣੇ ਬੱਚਿਆਂ ਨੂੰ ਵੇਖਦਾ ਜੀ। ਤੇ ਜੇ ਦੁਖੀ ਉਹਨੂੰ ਕੀਤਾ ਉਹਨੇ ਤਾਂ ਹੀ ਕਦਮ ਚੱਕਿਆ। ਬਸ ਸਾਨੂੰ ਇਹੀ ਹੈ ਵੀ ਉਹਦੀ ਬਸ ਕੁੜੀ ਨੂੰ ਸਾਡੀ ਨੂੰ ਵੀ ਇਨਸਾਫ ਚਾਹੀਦਾ, ਅਸੀਂ ਆਪਣੀ ਬੱਚੀ ਆਪਣੇ ਨਾਲ ਲੈਣੀ।
ਇਹਨਾਂ ਦੇ ਪਰਿਵਾਰ 'ਚ ਕੋਈ ਨਹੀਂ ਆਇਆ ਇਹਨਾਂ?
ਨਹੀਂ ਜੀ, ਕੋਈ ਵੀ ਨਹੀਂ ਹੈਗਾ ਨਾਲ।
ਨਾ ਜੀ, ਕੋਈ ਨਹੀਂ ਆਇਆ ਜੀ।
ਠੀਕ ਹੈ।
ਤਿੰਨ ਦਿਨ ਹੋ ਗਏ ਸਾਨੂੰ ਲੱਭਦੇ ਨੇ, ਨਹੀਂ ਆਏ। ਇੱਕ ਬੱਚਾ ਤੇਰਾਂ ਸਾਲ ਦਾ ਜੀ ਮੁੰਡਾ, ਛੋਟਾ ਨੌ ਸਾਲ ਦਾ।
ਬੱਚੇ ਆਏ ਨੇ ਇਸ ਟਾਈਮ?
ਬੱਚੇ ਬੱਚੇ ਜੀ ਉਸ ਦਿਨ ਦੇ ਮੇਰੇ ਕੋਲ ਉਹਨਾਂ ਨੇ ਨਾ ਹੀ ਆਪਣੇ ਬੱਚਿਆਂ ਬਾਰੇ ਪੁੱਛਿਆ ਵੀ ਸਾਡੇ ਬੱਚੇ ਕਿਵੇਂ ਨੇ, ਕਿਵੇਂ ਰਹਿ ਰਹੇ ਨੇ, ਕੁਛ ਖਾ ਰਹੇ ਨੇ, ਪੀ ਰਹੇ ਨੇ। ਉਹਨਾਂ ਨੇ ਬੱਚਿਆਂ ਤੱਕ ਵੀ ਨਹੀਂ ਪੁੱਛਿਆ ਹੈਗਾ। ਘਰ 'ਚ ਬਸ ਪਰੇਸ਼ਾਨ ਕਰਦੀਆਂ ਸੀ, ਉਹਦੀਆਂ ਨਣਦਾਂ ਸੀ, ਆ ਕੇ ਕਲੇਸ਼ ਕਰਦੀਆਂ ਸੀ, ਸਿਖਾਉਂਦੀਆਂ ਸੀਗੀਆਂ, ਤੇ ਬ ਉਹ ਲਾਈ ਲੱਗ ਸੀ, ਉਹ ਪਿੱਛੇ ਲੱਗ ਕੇ ਲੜਾਈ ਕਰਦਾ ਸੀਗਾ। ਕਈ ਵਾਰੀ ਕੁੱਟ ਉਹ ਸਰੀਏ ਦਾ ਕੰਮ ਕਰਦਾ ਸੀ ਜੀ,
ਕੰਮ ਕੀ ਕਰਦਾ ਜੀ? ਕੰਮ ਕੀ ਕਰ ਆਪਣਾ ਕੰਮ ਹੈ?
ਲੈਂਟਰ ਦੇ ਸਰੀਏ ਬੰਨ੍ਹਦੇ ਸੀ ਜੀ। ਹਾਂਜੀ ਹਾਂਜੀ।
ਠੀਕ ਹੈ। ਸਰ, ਅੱਜ ਕੁਝ ਲੋਕ ਇੱਥੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਿਹੜਾ ਹੈਗਾ ਰੋਸ ਦਿਖਾਇਆ ਜਾ ਰਿਹਾ ਹੈ ਤੇ ਕੋਈ ਬੋਡੀ ਬਰਾਮਦ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਆਪਣਾ ਤੇਰਾਂ ਤਰੀਕ ਨੂੰ ਸਾਨੂੰ ਰਿਪੋਰਟ ਲਿਖਾ ਕੇ ਗਏ ਸੀਗੇ ਰਮਨੀਤ ਕੌਰ ਕੁੜੀ, ਜਿਹੜੀ ਕਿ ਮਤਲਬ ਕਿ ਸਾਡੀ ਜਿਹੜੀ ਲੜਕੀ ਹੈ ਉਹਨੇ ਨਹਿਰ 'ਚ ਛਾਲ ਮਾਰਤੀ ਹੈ ਅਤੇ ਉਹ ਰਿਪੋਰਟ ਅਸੀਂ ਅਸੀਂ ਲਿਖੀ ਹੋਈ ਸੀ। ਉਹਦੇ ਅਸੀਂ ਕੈਮਰੇ ਵਗੈਰਾ ਸਾਰੇ ਚੈੱਕ ਕਰ ਰਹੇ ਸੀਗੇ, ਬਾਕੀ ਜਿਵੇਂ ਵੀ ਅਸੀਂ ਤਫਤੀਸ਼ ਕਰ ਰਹੇ ਸੀਗੇ ਅਤੇ ਅੱਜ ਉਹਨਾਂ ਦੀ ਬੋਡੀ ਮਿਲੀ ਹੈ। ਬੋਡੀ ਆਪਣਾ ਹਰਿਆਣੇ ਕੋਲ ਨੰਗਲ ਪਿੰਡ ਕੋਲ ਉੱਥੇ ਮਿਲੀ ਬੋਡੀ ਇਹਨਾਂ ਦੀ।
ਸਰ, ਪਰਿਵਾਰ ਵਾਲਿਆਂ ਦੀ ਮੰਗ ਹੈ ਵੀ ਜਿਹੜੇ ਇਹਦੇ ਹਸਬੈਂਡ ਸੀ ਉਸ ਦੇ ਖਿਲਾਫ ਦੋਸ਼ ਲਗਾਇਆ ਜਾ ਰਿਹਾ ਵੀ ਪਹਿਲਾਂ ਵੀ ਲੜਾਈ ਝਗੜਾ ਚੱਲਦਾ ਰਹਿੰਦਾ ਸੀ ਤੇ ਅੱਜ ਵੀ ਉਹ ਇੱਥੇ ਮੌਜੂਦ ਨਹੀਂ, ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ।
ਬਿਲਕੁਲ, ਜਿਵੇਂ ਵੀ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਹੋਇਆ, ਜੋ ਬਣਦੀ ਕਾਰਵਾਈ ਤੇ ਉਹ ਕਾਰਵਾਈ ਕਰਾਂਗੇ ਅਸੀਂ।
ਸਰ, ਪਰਿਵਾਰ ਵਾਲਿਆਂ ਦਾ ਕਹਿਣਾ ਵੀ ਜਿਹੜੀ ਡੈੱਡ ਬੋਡੀ ਹੈ ਉਹ ਸਾਨੂੰ ਸਮ- ਦਿੱਤੀ ਜਾਵੇ, ਉਹਨਾਂ ਦੇ ਪਰਿਵਾਰ ਨੂੰ ਨਾ ਦਿੱਤੀ ਜਾਵੇ। ਅਗਰ ਨਹੀਂ ਦਿੱਤੀ ਜਾਂਦੀ ਤਾਂ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ।
ਨਹੀਂ, ਅਸੀਂ ਦੇਖ ਲੈਂਦੇ ਜਿਹੜੀ ਜਿਹਦੀ ਬੋਡੀ ਦੇਖ ਲੈਂਦੇ, ਜਿਵੇਂ ਵੀ ਹੋਇਆ ਉਵੇਂ ਕਰਦੇ ਹਾਂ ਅਸੀਂ।